ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਚੈਨਲ ਤੇ। ਅੱਜ ਆਪਾਂ ਪੜਾਂਗੇ ਮੁਹੱਬਤ ਦਾ ਸਿਖ਼ਰ, ਰਚਨਾ ਮੁਹੱਬਤ ਦਾ ਸਿਖ਼ਰ। ਸੁਣਿਆ ਤੂੰ ਕਦੇ? ਕੀ? ਉਹ ਪੁੱਛਦਾ। ਮੁਹੱਬਤ ਦੀ ਨਿਸ਼ਾਨੀ ਤਾਜ ਮਹਿਲ। ਤੈਨੂੰ ਕਿਹਨੇ ਕਿਹਾ ਤਾਜ ਮਹਿਲ ਮੁਹੱਬਤ ਦੀ ਨਿਸ਼ਾਨੀ? ਉਹ ਫੇਰ ਪੁੱਛਦਾ। ਜ਼ਮਾਨਾ ਆਂਹਦਾ ਕਿ ਤਾਜ ਮਹਿਲ ਮੁਹੱਬਤ ਦੀ ਨਿਸ਼ਾਨੀ। ਮੈਂ ਨਹੀਂ ਮੰਨਦਾ ਕਿ ਤਾਜ ਮਹਿਲ ਮੁਹੱਬਤ ਦੀ ਨਿਸ਼ਾਨੀ ਆ। ਬਸ ਉਹ ਤੇ ਚਿੱਟੇ ਪੱਥਰਾਂ ਤੇ ਬਸ ਲਿਖੀ ਗਈ ਮੌਤ ਤੋਂ ਬਾਅਦ ਦੀ ਵੀਰਾਨੀ ਆ, ਉਹ ਦੱਸਦਾ। ਮੁਹੱਬਤ ਤੇ ਜਿਉਂਦਿਆਂ ਤੇ ਕੁਰਬਾਨ ਹੋਣ ਲਈ ਬਣੀ ਆ, ਮਰਨੇ ਤੋਂ ਬਾਅਦ ਕਾਹਦੀਆਂ ਨਿਸ਼ਾਨੀਆਂ? ਕਿਉਂਕਿ ਇਨਸਾਨ ਨੂੰ ਮਰਨ ਤੋਂ ਬਾਅਦ ਤੇ ਇਹ ਵੀ ਪਤਾ ਨਹੀਂ ਹੁੰਦਾ ਉਸ ਇਨਸਾਨ ਨੂੰ ਫੁੱਲਾਂ ਦੀ ਸੇਜ ਤੇ ਰੱਖਿਆ ਜਾਂ ਕੰਡਿਆਂ ਦੀ ਸੇਜ ਤੇ ਲੰਮੇ ਪਾਇਆ, ਉਹਨੂੰ ਕੀ ਫਰਕ ਪੈਂਦਾ, ਉਹ ਤੇ ਜਾ ਚੁੱਕਿਆ, ਫਿਰ ਕਾਹਦੀਆਂ ਨਿਸ਼ਾਨੀਆਂ, ਉਹਨੇ ਕਿਹੜਾ ਵੇਖਣ ਆਉਣਾ। ਮੁਹੱਬਤ ਤੇ ਕੁਰਬਾਨ ਹੋਣ ਦਾ ਨਾਮ। ਉਹ ਬੜੇ ਰੋਹ ਵਿੱਚ ਬੋਲ ਰਿਹਾ ਸੀ। ਸੂਲੀ ਤੇ ਚੜ੍ਹਦੇ ਵੀ ਮੁਸਕਾਨਾਂ ਹੁੰਦੀਆਂ ਮੂੰਹਾਂ ਤੇ, ਉਹਨੂੰ ਕਹਿੰਦੇ ਆ ਮੁਹੱਬਤ। ਉਹ ਅਜੇ ਵੀ ਬੋਲ ਰਿਹਾ ਸੀ। ਉਸ ਦੇ ਬੋਲਣ ਤੋਂ ਪਹਿਲਾਂ ਹੀ ਉਹ ਉਹਦਾ ਹੱਥ ਫੜ ਉਹਨੂੰ ਕਹਿੰਦਾ, ਆ ਦੱਸਾਂ ਮੁਹੱਬਤ ਕਿਹਨੂੰ ਕਹਿੰਦੇ ਆ। ਮੈਂ ਦੇਖੀ ਆ ਮੁਹੱਬਤ ਲੋਕ ਕਿੰਜ ਕਰਦੇ ਨੇ, ਕਿਵੇਂ ਆਪਦਿਆਂ ਤੋਂ ਕੁਰਬਾਨ ਹੋ ਜਾਂਦੇ ਨੇ। ਹੱਸਦੇ ਹੱਸਦੇ ਉਹ ਹੁੰਦੀ ਆ ਮੁਹੱਬਤ। ਮਕਬਰੇ, ਇਮਾਰਤਾਂ ਤੇ ਮਿਸਤਰੀ ਬਣਾਉਂਦੇ ਨੇ, ਪਰ ਮੁਹੱਬਤਾਂ ਦੇ ਮਹਿਲ ਤੇ ਮੁਹੱਬਤਾਂ ਦੇ ਪਰਵਾਨੇ ਆਪਣੀ ਜਾਨ ਦੇ ਕੇ ਬਣਾਉਂਦੇ ਨੇ। ਆ ਜਾ ਦਿਖਾਵਾਂ ਕਿਵੇਂ ਮੁਹੱਬਤ ਦਾ ਜਨੂੰਨ ਜਿਨ੍ਹਾਂ ਦੇ ਸਿਰ ਤੇ ਹੋਵੇ, ਉਹ ਤੇ ਨੰਗੀਆਂ ਤਲਵਾਰਾਂ ਤੇ ਨੱਚਦੇ ਆ। ਉਹ ਤੇ ਚੜ੍ਹੀਆਂ ਹੋਈਆਂ ਨਦੀਆਂ ਜਿਹੜੀਆਂ ਹੜ੍ਹ ਦੇ ਪਾਣੀ ਨਾਲ ਉਛਲ ਕੇ ਕਹਿਰ ਢਾਹ ਰਹੀਆਂ ਸੀ, ਉਹਦੇ 'ਚ ਠਿੱਲ ਗਏ ਮੌਤ ਨੂੰ ਮਖੌਲਾਂ ਕਰਨ। ਤੈਨੂੰ ਮੈਂ ਦੱਸਦਾ ਪਰਵਾਨਿਆਂ ਦੀ ਮੁਹੱਬਤਾਂ। ਕਿਲ੍ਹਾ ਆਨੰਦਗੜ੍ਹ, ਸ਼ਹਿਰ ਅਨੰਦਪੁਰ। ਪਤਾ ਨਹੀਂ ਕਿੰਨੇ ਮਹੀਨੇ ਹੋ ਗਏ ਘੇਰਾ ਪਏ ਨੂੰ ਮੁਗਲਾਂ ਤੇ ਪਹਾੜੀ ਰਾਜਿਆਂ ਦਾ। ਅੰਦਰ ਖਾਣ ਪੀਣ ਦੀਆਂ ਰਸਦਾਂ ਮੁੱਕਣ ਤੇ ਸੀ। ਗੁਰੂ ਪਰਿਵਾਰ ਤੇ ਸਿੰਘ ਅੱਤ ਦੇ ਮੁਸ਼ਕਲ ਦੇ ਸਮੇਂ ਵਿੱਚ ਗੁਜ਼ਰ ਰਹੇ ਸੀ। ਕਾਲੀਆਂ ਠੰਡੀਆਂ ਰਾਤਾਂ ਤੇ ਭੁੱਖੇ ਢਿੱਡ।
ਬਾਹਰ ਬੈਰੀ ਬੈਠਾ ਘਾਤ ਲਗਾ ਕੇ ਤੇ ਅੰਦਰ ਭੁੱਖ ਦਾ ਕਹਿਰ। ਪਰ ਸੂਰਮੇ ਅਜੇ ਵੀ ਰੂਹਾਨੀ ਇਸ਼ਕ ਵਿੱਚ ਰਤੇ ਹੋਏ ਚੜ੍ਹਦੀ ਕਲਾ ਵਿੱਚ ਸੀ। ਉਹਨਾਂ ਵਿੱਚ ਅਜੇ ਵੀ ਮੁਹੱਬਤ ਦਾ ਗੂੜ੍ਹਾ ਰੰਗ ਉਵੇਂ ਸੀ ਜਿਵੇਂ ਜਿਵੇਂ ਪਹਿਲਾਂ। ਕੁਝ ਕੁ ਤੁਰ ਗਏ, ਹਾਰ ਮੰਨ ਗਏ ਭੁੱਖ ਦੇ ਅੱਗੇ, ਪਰ ਕੁਝ ਸਿਦਕ ਦੇ ਪੱਕੇ ਆਪਣੇ ਇਸ਼ਟ ਦੇ ਇਸ਼ਕ ਵਿੱਚ ਰੰਗੇ ਸੀ। ਭੁੱਖ ਤੇ ਦੁੱਖ ਉਹਨਾਂ ਨੂੰ ਹਰਾ ਨਾ ਸਕੇ। ਜਦ ਵੈਰੀ ਤੋਂ ਸੂਰਮੇ ਹਰਾ ਨਾ ਹੋਏ, ਫਿਰ ਵੈਰੀ ਚਾਲ ਚੱਲਦੇ ਹੋਏ ਝੂਠੀਆਂ ਕਸਮਾਂ ਖਾਧੀਆਂ, ਯਕੀਨ ਦਿਵਾਇਆ ਤੇ ਕਿਲ੍ਹਾ ਛੱਡ ਦਿਓ, ਕੁਝ ਨਹੀਂ ਕਹਿੰਦੇ। ਅੱਧੀ ਰਾਤ ਕਹਿਰ ਦੀ ਠੰਡ, ਮੀਂਹ ਦਾ ਕਹਿਰ ਤੇ ਕਲਗੀਧਰ ਪਿਤਾ ਜੀ ਨੇ ਕਿਲ੍ਹਾ ਖਾਲੀ ਕਰ ਦਿੱਤਾ। ਪਰ ਬੈਰੀ ਦੇ ਦਿਲ ਵਿੱਚ ਤਾਂ ਚੋਰ ਸੀ, ਉਹ ਕਸਮਾਂ ਤੋੜ ਗਏ। ਅਜੇ ਗੁਰੂ ਪਰਿਵਾਰ ਤੇ ਬਾਕੀ ਸਿੰਘ ਕੁਝ ਕੁ ਦੂਰੀ ਤੇ ਗਏ, ਦੁਸ਼ਮਣਾਂ ਹਮਲਾ ਕਰ ਦਿੱਤਾ। ਬੜੀ ਭੀੜ ਦਾ ਔਖਾ ਸਮਾਂ। ਇੱਕ ਪਾਸੇ ਮੀਂਹ, ਇੱਕ ਪਾਸੇ ਬੈਰੀ, ਇੱਕ ਪਾਸੇ ਉੱਚੇ ਪਹਾੜ ਤੇ ਇੱਕ ਪਾਸੇ ਸਰਸਾ ਦੀ ਨਦੀ, ਨਦੀ ਵਿੱਚ ਹੜ੍ਹ। ਹੜ੍ਹ ਤੇ ਸਾਉਣ ਭਾਦੋਂ ਵਿੱਚ ਆਉਂਦੇ ਤੇ ਸਰਸਾ ਤੇ ਭਰ ਸਿਆਲ ਪੋਹ ਵਿੱਚ ਚੜ੍ਹੀ ਹੋਈ ਸੀ। ਇੱਕ ਪਾਸੇ ਕਹਿਰ ਦੀ ਠੰਡ, ਦੂਜੇ ਪਾਸੇ ਕਾਲੀ ਬੋਲੀ ਰਾਤ ਤੇ ਤੀਜੇ ਪਾਸੇ ਦਗਾਬਾਜ਼ ਬੈਰੀ, ਚੌਥੇ ਪਾਸੇ ਸਰਸਾ ਦਾ ਤਾਂਡਵ। ਇਹੋ ਜਿਹਾ ਮੁਸ਼ਕਲ ਸਮਾਂ ਸ਼ਾਇਦ ਰੱਬ ਵੀ ਰੋਣ ਲੱਗਾ। ਮਹਿਲਾਂ ਵਿੱਚ ਰਹਿਣ ਵਾਲੇ ਬੇਘਰ ਹੋ ਗਏ। ਅਨੰਦਪੁਰ ਸਾਹਿਬ ਨੂੰ ਛੱਡਦੇ ਸਮੇਂ ਗੁਰੂ ਗੋਬਿੰਦ ਸਿੰਘ ਨੇ ਇੱਕ ਵਾਰ ਪਿੱਛੇ ਮੁੜ ਵੇਖਿਆ ਤੇ ਕਿਹਾ, ਵਸਦੀ ਰਹਿ ਨੰਦਾਂ ਦੀਏ ਪੁਰੀਏ, ਅਸੀਂ ਤੇ ਮੁਸਾਫਰ ਵਾਂਗ ਰਹਿ ਚੱਲੇ, ਹੁਣ ਨੀ ਮੇਲੇ ਹੋਣੇ ਕਦੇ ਆਪਣੇ। ਅਨੰਦਪੁਰ ਦੀ ਧਰਤੀ ਦੀ ਭੁੱਬ ਨਿਕਲ ਗਈ ਤੇ ਉਹ ਰੋ ਗੁਰੂ ਸਾਹਿਬ ਤੋਂ ਕਹਿੰਦੀ ਹੈ, ਮੈਂ ਤਾਂ ਵਡਭਾਗੀ ਸਾਂ, ਮੇਰੀ ਹਿੱਕ ਤੇ ਅਜੀਤ ਜੁਝਾਰ ਨੇ ਆਪਣੇ ਪਹਿਲੇ ਕਦਮ ਰੱਖੇ। ਜ਼ੋਰਾਵਰ ਫਤਿਹ ਸਿੰਘ ਆਪਦੇ ਨਿੱਕੇ ਨਿੱਕੇ ਚਰਨ ਮੇਰੇ ਤੇ ਧਰਦੇ, ਮੈਂ ਤਾਂ ਅਣਮੁੱਲੀ ਹੋ ਜਾਂਦੀ। ਮਾਤਾ ਗੁਜਰੀ ਜੀ ਦੇ ਚਰਨ ਛੋਹ ਲੈ ਕੇ ਮੈਂ ਤੇ ਤ੍ਰਿਪਤ ਹੋ ਜਾਂਦੀ। ਸੁੰਦਰ ਕੌਰ, ਮਾਤਾ ਸਾਹਿਬ ਕੌਰ ਨਾਲ ਤੇ ਮੇਰੀ ਕਈ ਜਨਮਾਂ ਦੀ ਸਾਂਝ ਹੈ ਪਾਤਸ਼ਾਹ। ਕਿਵੇਂ ਰਹਾਂ ਕੱਲੀ ਮੈਂ ਆਪਦਿਆਂ ਦੇ ਬਿਨਾਂ।
ਮੇਰੀ ਕੁੱਖ ਵਿੱਚੋਂ ਤੇ ਖਾਲਸਾ ਪ੍ਰਗਟ ਹੋਇਆ, ਮੇਰੀ ਕੁੱਖ ਸੁਲੱਖਣੀ ਹੋਈ। ਸਿਰ ਲੱਥ ਯੋਧਿਆਂ ਨੇ ਮੇਰੀ ਧਰਤੀ ਨੂੰ ਭਾਗ ਲਾਏ। ਮੈਂ ਤੇ ਵਾਰੀ ਜਾਂਦੀ ਸੀ ਆਪਣੇ ਪੁੱਤਰਾਂ ਤੋਂ, ਜਿਨ੍ਹਾਂ ਇੱਕ ਘੁੱਟ ਅੰਮ੍ਰਿਤ ਦੀ ਪੀ ਸ਼ੇਰਾਂ ਦਾ ਰੂਪ ਧਾਰ ਲਿਆ। ਮੈਂ ਕਿਵੇਂ ਰਹਾਂ ਆਪਦਿਆਂ ਦੇ ਬਿਨਾਂ? ਅਨੰਦਪੁਰ ਤੇ ਰੌਣਕਾਂ ਦਾ ਭਰਿਆ ਸ਼ਹਿਰ ਮੇਰੇ ਦਾਤੇ, ਆਪਣਿਆਂ ਬਿਨਾਂ ਤੇ ਇਹ ਖਾਲੀ ਹੋ ਜਾਣਾ। ਮੇਰੇ ਕੋਲੋਂ ਇਹ ਪੀੜ ਜਰੀ ਨਹੀਂ ਜਾਣੀ। ਦਸ਼ਮੇਸ਼ ਬੋਲਦੇ ਆ, ਬਸ ਮੈਂ ਹੀ ਚੱਲਿਆ ਅਨੰਦਪੁਰੀਏ, ਪਰ ਇੱਥੇ ਦੀਆਂ ਰੌਣਕਾਂ ਕਦੇ ਨਹੀਂ ਮੁੱਕਣੀਆਂ। ਜੁਗਾਂ ਜੁਗੰਤਰਾਂ ਤੱਕ, ਰਹਿੰਦੀ ਦੁਨੀਆਂ ਤੱਕ ਇਹ ਸ਼ਹਿਰ ਵਸਦਾ ਰਹਿਣਾ। ਇੱਥੇ ਮੇਲੇ ਲੱਗਣੇ ਹਰ ਦਿਨ, ਹਰ ਸਾਲ। ਤੇਰੇ ਪੁੱਤ ਤੈਨੂੰ ਨਮਸਕਾਰ ਆਉਣਗੇ, ਨਮਸਕਾਰ ਕਰਨ ਆਉਣਗੇ। ਅਨੰਦਪੁਰੀਏ, ਕੀ ਹੋਇਆ? ਅਜੀਤ, ਜੁਝਾਰ ਤੇ ਜ਼ੋਰਾਵਰ ਫਤਿਹ ਸਿੰਘ ਨਹੀਂ ਮੁੜਦੇ, ਪਰ ਮਾਤਾ ਸਾਹਿਬ ਕੌਰ ਦੇ ਅਨੇਕਾਂ ਪੁੱਤਰ ਤੇਰੀ ਧਰਤ ਤੋਂ ਜਨਮ ਲੈਣਗੇ। ਅਨੰਦਪੁਰ ਸਾਹਿਬ ਦੀ ਧਰਤੀ ਡੂੰਘਾ ਸਾਹ ਲੈਂਦੀ ਬੋਲੀ, ਪਰ ਮੇਰੇ ਨੀਲੇ ਦੇ ਸ਼ਾਹ ਸਵਾਰਾ, ਤੇਰੇ ਦੀਦਾਰੇ ਨਹੀਂ ਹੋਣਗੇ ਜਦ ਕੱਲ੍ਹ ਨੂੰ ਆਪ ਨਜ਼ਰੀਂ ਨਾ ਆਏ। ਮੈਂ ਤੇ ਬੌਰੀ ਹੋ ਜੂੰ, ਕਿੱਥੇ ਲੱਭੂ ਮੈਂ ਤੁਹਾਡੇ ਚਰਨਾਂ ਦੀਆਂ ਛੋਹਾਂ, ਉਹ ਛੋਹ ਤੁਹਾਡੇ ਹਰ ਕਦਮ ਨਾਲ। ਮੈਂ ਵਾਰੀ ਜਾਂਦੀ, ਮੇਰੀ ਧਰਤੀ ਨੂੰ ਭਾਗ ਲੱਗਦੇ ਜਿੱਥੇ ਤੁਸੀਂ ਚਰਨ ਧਰਦੇ। ਦੱਸੋ ਪਾਤਸ਼ਾਹ, ਕੱਲ੍ਹ ਨੂੰ ਕਿਹਦੇ ਆਸਰੇ ਰਹੂੰ? ਸਤਿਗੁਰ ਬੋਲਦੇ, ਅਨੰਦਪੁਰੀਏ, ਉਦਾਸ ਨਾ ਹੋ, ਮੈਂ ਜਾ ਰਿਹਾ, ਪਰ ਮੇਰਾ ਖਾਲਸਾ ਰੂਪ ਖਾਲਸਾ ਸਦਾ ਤੇਰੇ ਕੋਲ ਏ। ਜਦ ਵੀ ਮੇਰੇ ਦਰਸ ਦੀ ਤਲਬ ਹੋਈ, ਕਿਸੇ ਸਿੰਘ ਵਿੱਚੋਂ ਮੇਰਾ ਰੂਪ ਵੇਖਿਆ ਕਰੀਂ। ਮੈਂ ਆਪਦੇ ਹਰ ਸਿੰਘ 'ਚ ਮੌਜੂਦ ਹਾਂ। ਸਤਿਗੁਰ ਤੁਰਨ ਲੱਗੇ ਤੇ ਤੁਰਦੇ ਬਚਨ ਕਰਦੇ, ਲੈ ਵਸ ਲਾ ਅਨੰਦਪੁਰੀਏ, ਕਰ ਕੂਚ ਕਦੇ ਨਹੀਂ ਆਉਣਾ। ਅਨੰਦਪੁਰ ਦੀ ਧਰਤ ਤੁਰਦੇ ਜਾਂਦੇ ਪ੍ਰੀਤਮ ਨੂੰ ਵੇਖਦੀ ਰਹੀ, ਆਪਣੇ ਦਰਦਾਂ ਨਾਲ ਵਿੰਨ੍ਹੇ ਸੀਨੇ ਨਾਲ। ਗੁਰੂ ਸਾਹਿਬ ਨੇ ਚਾਲੇ ਪਾ ਦਿੱਤੇ। ਮਖਮਲੀ ਪਲੰਘ ਤੇ ਸੌਣ ਵਾਲੇ ਰਾਜਿਆਂ ਦੇ ਰਾਜੇ ਚੱਲ ਪਏ ਆਪਦੀ ਮੰਜ਼ਿਲ ਵੱਲ ਨੂੰ, ਕੰਡਿਆਂ ਤੇ ਤੁਰਨ ਨੂੰ, ਕੰਡਿਆਂ ਦੀਆਂ ਸੇਜਾਂ ਤੇ ਸੌਣ ਲਈ। ਦੁਨੀਆ ਦਾ ਰਾਜਾ ਫਕੀਰ ਵਾਂਗ ਤੁਰ ਗਿਆ ਤੇ ਭਰਿਆ ਪਰਿਵਾਰ ਹੋਰ ਚੰਦ ਘੰਟਿਆਂ ਨੂੰ ਬਿਖਰ ਜਾਣਾ ਸੀ। ਖਾਲਸੇ ਦੇ ਖਜ਼ਾਨੇ, ਇਤਿਹਾਸਕ ਸਮੱਗਰੀ ਸਭ ਕੁਝ ਚਲੇ ਜਾਣਾ ਸੀ।
ਉਹ ਆਪ ਨਿਰੰਕਾਰ ਦਾ ਰੂਪ ਸੀ, ਸਭ ਜਾਣਦੇ ਸੀ ਕੀ ਹੋਣਾ ਆਉਣ ਵਾਲੇ ਸਮੇਂ ਵਿੱਚ, ਪਰ ਰਜ਼ਾ ਵਿੱਚ ਰਹਿਣਾ ਸੀ ਉਹਨਾਂ ਤਾਂ। ਸਰਸੇ ਦੀ ਨਦੀ ਉਫਾਨ ਤੇ ਬਹੁਤ ਸੰਕਟ ਦਾ ਵੇਲਾ, ਮਗਰ ਬੈਰੀ ਦੀ ਲੱਖਾਂ ਫੌਜ ਅੱਗੇ ਸਰਸਾ ਚੜ੍ਹੀ ਠੰਡ ਹੋਈ ਠੰਡ ਆਪਦੇ ਜੋਬਨ ਤੇ ਮੀਂਹ ਆਪਣਾ ਜ਼ੋਰ ਲਾ ਰਿਹਾ ਸੀ, ਪਰ ਬਾਜਾਂ ਵਾਲਾ ਸੀ ਉਹ। ਉਹ ਤੇ ਮੱਥਾ ਮੁਸੀਬਤਾਂ ਨਾਲ ਲਾਉਣ ਆਇਆ ਸੀ। ਉਹ ਬਹਾਦਰ ਬੱਬਰ ਸ਼ੇਰ ਮਾਂ ਗੁਜਰੀ ਦੇ ਜਾਏ ਜ਼ੁਲਮ ਦਾ ਅੰਤ ਕਰਨ ਆਏ। ਐਨੀ ਮੁਸੀਬਤ ਜਦ ਹਰ ਬੰਦਾ ਡੋਲ ਜਾਂਦਾ, ਰੱਬ ਨੂੰ ਤਾਨੇ ਮਾਰਦਾ, ਪਰ ਦਸਵੇਂ ਗੁਰਾਂ ਨੇ ਇੰਨੇ ਦੁੱਖ ਵਿੱਚ ਸਿੰਘਾਂ ਨੂੰ ਹੁਕਮ ਕੀਤਾ ਕਿ ਆਸਾ ਦੀ ਵਾਰ ਦੀ ਚੌਂਕੀ ਸ਼ੁਰੂ ਕਰੋ। ਇੰਨਾ ਸਿਦਕ, ਇੰਨੀ ਸੱਚੀ ਮੁਹੱਬਤ, ਸਰਸਾ ਨਦੀ ਤੇ ਆ ਗੁਰੂ ਪਰਿਵਾਰ ਦਾ ਵਿਛੋੜਾ ਪੈ ਗਿਆ। ਮਾਤਾ ਸੁੰਦਰੀ ਤੇ ਮਾਤਾ ਸਾਹਿਬ ਕੌਰ ਭਾਈ ਮਨੀ ਸਿੰਘ ਨਾਲ ਦਿੱਲੀ ਵੱਲ ਹੋ ਗਏ। ਮਾਂ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ ਗੰਗੂ ਨਾਲ ਉਹਦੇ ਪਿੰਡ ਨੂੰ ਹੋ ਤੁਰੇ। ਕਾਲੀ ਰਾਤ ਰਾਤ ਨੇ ਗੁਰੂ ਪਰਿਵਾਰ 'ਚ ਐਸਾ ਵਿਛੋੜਾ ਪਾਇਆ, ਮੁੜ ਮੇਲ ਨਾ ਹੋਏ। ਕਾਲੀ ਬੋਲੀ ਠੰਡੀ ਰਾਤ, ਜ਼ੁਲਮ ਨੂੰ ਠੰਡ ਦਾ ਕਹਿਰ, ਹਨੇਰੇ ਵਿੱਚ ਹੱਥ ਨੂੰ ਹੱਥ ਨਹੀਂ ਦਿਸਦਾ ਸੀ। ਗੁਰੂ ਸਾਹਿਬ ਤੇ ਵੱਡੇ ਸਾਹਿਬਜ਼ਾਦਿਆਂ ਤੇ ਚਾਲੀ ਸਿੰਘ ਚਮਕੌਰ ਨੂੰ ਚੱਲ ਪਏ। ਚਮਕੌਰ ਸਾਹਿਬ ਵਿੱਚ ਸੇਠ ਬੁੱਧੂ ਚੰਦ ਦੀ ਹਵੇਲੀ, ਜੋ ਬਹੁਤ ਹੀ ਜਗ੍ਹਾ ਉੱਚੀ ਜਗ੍ਹਾ ਤੇ ਸੀ, ਉੱਥੇ ਜਾ ਠਿਕਾਣਾ ਕਰਿਆ। ਇਸ ਹਵੇਲੀ ਨੂੰ ਇਤਿਹਾਸ ਵਿੱਚ ਕੱਚੀ ਗੜ੍ਹੀ ਦੇ ਨਾਮ ਨਾਲ ਜਾਂਦਿਆਂ ਜਾਣਿਆ ਜਾਂਦਾ ਸੀ। ਕੱਚੀ ਗੜ੍ਹੀ ਬਹੁਤ ਉੱਚੀ ਜਗ੍ਹਾ ਤੇ ਸੀ। ਦੁਸ਼ਮਣ ਦਾ ਗੜ੍ਹੀ ਦੇ ਅੰਦਰ ਆਉਣਾ ਨਾਮੁਮਕਿਨ ਸੀ। ਗੜ੍ਹੀ ਦੇ ਚਾਰ ਦਰਵਾਜ਼ੇ ਸੀ ਤੇ ਚਾਰੇ ਦਰਵਾਜ਼ਿਆਂ ਤੇ ਸਿੰਘ ਪਹਿਰੇਦਾਰ ਬਣ ਖੜ੍ਹੇ ਸੀ। ਸਾਰੀ ਰਾਤ ਗੁਰੂ ਗੋਬਿੰਦ ਸਿੰਘ ਜੀ ਸੁੱਤੇ ਹੋਏ ਸਿੰਘਾਂ ਦੇ ਮੁੱਖ ਤੱਕਦੇ ਰਹੇ। ਕਈ ਦਿਨਾਂ ਦੇ ਥੱਕੇ ਸੀ ਤੇ ਭੁੱਖੇ ਸੀ ਸਿੰਘ। ਅੱਜ ਕਈ ਦਿਨਾਂ ਬਾਅਦ ਕੁਝ ਛਕਿਆ ਸੀ ਤੇ ਕਈ ਦਿਨਾਂ ਬਾਅਦ ਆਰਾਮ ਕਰਿਆ ਸੀ। ਕੌਮ ਲਈ ਅਤੇ ਗੁਰੂ ਦੇ ਇੱਕ ਬੋਲ ਤੇ ਜੂਝਣ ਵਾਲੇ ਸੂਰਮੇ ਅੱਜ ਗੂੜ੍ਹੀ ਨੀਂਦ ਵਿੱਚ ਸੁੱਤੇ ਸੀ। ਗੂੜ੍ਹੀ ਨੀਂਦ ਦੀ ਆਗੋਸ਼ ਵਿੱਚ ਗੁਰੂ ਅੱਜ ਸਿੱਖਾਂ ਦੇ ਕਦੇ ਮੁੱਖ ਚੁੰਮ ਰਿਹਾ, ਕਦੇ ਉਹਨਾਂ ਦੇ ਚਰਨਾਂ ਨੂੰ ਆਪਣੀ ਗੋਦ ਵਿੱਚ ਰੱਖ ਉਹਨਾਂ ਦੇ ਜ਼ਖਮੀ ਹੋਏ ਪੈਰਾਂ ਤੇ ਆਪ ਮਲਮਾਂ ਲਗਾ ਰਹੇ ਮੇਰੇ ਸਤਿਗੁਰੂ। ਕੌਮੀ ਪਰਵਾਨਿਆਂ ਤੋਂ ਵਾਰੇ-ਵਾਰੇ ਜਾਂਦੇ ਤੇ ਇੰਨਾ ਵੀ ਇਸ਼ਕ ਹੁੰਦਾ ਕਿਸੇ ਲਈ ਕਿ ਆਪਦੇ ਮੁਰਸ਼ਦ ਦੇ ਇੱਕ ਬੋਲ ਤੇ ਆਪਣਾ ਸਭ ਵਾਰ ਜਾਂਦੇ। ਆਪਣੀ ਭੁੱਖ ਨਾ ਦੇਖੀ, ਨਾ ਆਪਦੇ ਜ਼ਖਮ, ਨਾ ਤਕਲੀਫਾਂ, ਬਸ ਵੇਖਿਆ ਤਾਂ ਆਪਣੇ ਕਲਗੀ ਵਾਲੇ ਨਾਲ ਪ੍ਰੇਮ, ਉਹਦੇ ਲਈ ਅਥਾਹ ਮੁਹੱਬਤ ਉਹਨਾਂ ਤੇ ਬਸ ਕਲਗੀਆਂ ਵਾਲੇ ਦਾ ਪ੍ਰੇਮ ਦਿਸਿਆ ਤਾਂ ਹੀ ਤੇ ਆਪਦਾ ਸਭ ਕੁਝ ਵਾਰ ਗਏ। ਗੁਰੂ ਸਾਹਿਬ ਸਾਰੀ ਰਾਤ ਆਪਣੇ ਸੁੱਤੇ ਸ਼ੇਰਾਂ ਨੂੰ ਪ੍ਰੇਮ ਨਾਲ ਨਿਹਾਰਦੇ ਰਹੇ, ਉਹਨਾਂ ਦੇ ਜ਼ਖਮਾਂ ਨੂੰ ਸਾਫ਼ ਕਰ ਮਲਮਾਂ ਲਾਉਂਦੇ ਰਹੇ। ਐਨੀ ਨੀਝ ਨਾਲ ਤੱਕਦੇ ਰਹੇ ਪ੍ਰੇਮ ਦੀਆਂ ਨਜ਼ਰਾਂ ਨਾਲ ਸਾਰੇ ਜਹਾਨ ਦੇ ਬਾਲੀ। ਜਾਣਦੇ ਸੀ ਕਿ ਆਉਣ ਵਾਲੇ ਕੱਲ੍ਹ ਨੂੰ ਇਹ ਸਾਰੇ ਸ਼ੇਰ ਸੱਚ ਤੋਂ ਕੁਰਬਾਨ ਹੋ ਜਾਣੇ, ਕੱਲ੍ਹ ਨੂੰ ਇਹ ਸਾਰੇ ਧਰਤੀ ਦੀ ਗੋਦ ਵਿੱਚ ਸੁੱਤੇ ਹੋਣੇ। ਸਿੰਘਾਂ ਤੋਂ ਬਾਅਦ ਗੁਰੂ ਸਾਹਿਬ ਸੁੱਤੇ ਹੋਏ ਅਜੀਤ ਜੁਝਾਰ ਜੀ ਦੀਆਂ ਵੱਲ ਵੇਖਦੇ ਨੇ। ਮੁਗਲ ਫੌਜ ਨੇ ਸਵੇਰ ਤੱਕ ਗੜ੍ਹੀ ਨੂੰ ਘੇਰਾ ਪਾ ਲਿਆ। ਗੜ੍ਹੀ ਵਿੱਚ ਸਿੰਘਾਂ ਦੇ ਕੋਲ ਖਾਣ ਪੀਣ ਦੀਆਂ ਵਸਤਾਂ ਬਹੁਤ ਘੱਟ ਸੀ, ਮੁੱਠੀ ਭਰ ਰਸਦਾਂ ਨਾ ਮਾਤਰ। ਹੁਣ ਸਿੰਘਾਂ ਕੋਲ ਇੱਕ ਹੀ ਵਿਕਲਪ ਸੀ, ਗੜ੍ਹੀ ਤੋਂ ਬਾਹਰ ਆ ਕੇ ਮੁਗਲਾਂ ਨਾਲ ਸਿੱਧੀ ਟੱਕਰ ਲਈ ਜਾਵੇ। ਮੁਗਲਾਂ ਦੀ ਫੌਜ ਲੱਖਾਂ ਵਿੱਚ ਸੀ, ਵੱਡੇ ਵੱਡੇ ਜਰਨੈਲ ਉਹਨਾਂ ਦੀ ਨੁਮਾਇੰਦਗੀ ਕਰ ਰਹੇ ਸੀ, ਉਹਨਾਂ ਕੋਲ ਹਥਿਆਰ ਵੀ ਬਹੁਤ ਸੀ। ਤੇ ਇੱਧਰ ਗੜ੍ਹੀ ਅੰਦਰ ਕੇਵਲ ਚਾਲੀ ਸਿੰਘ, ਦੋ ਸਾਹਿਬਜ਼ਾਦੇ ਤੇ ਦਸਵੇਂ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਆਪ ਸਨ, ਕੁੱਲ ਤਰਤਾਲੀ। ਦੁਨੀਆ ਦਾ ਪਹਿਲਾ ਯੁੱਧ ਸੀ। ਇੱਕ ਪਾਸੇ ਕੇਵਲ ਮੁੱਠੀ ਭਰ ਸਿੰਘ ਤੇ ਦੂਜੇ ਪਾਸੇ ਲੱਖਾਂ, ਪਰ ਗੜ੍ਹੀ ਅੰਦਰ ਤੇ ਸਿਰ ਲੱਥ ਯੋਧੇ ਜਜ਼ਬੇ ਨਾਲ ਭਰੇ ਹੋਏ, ਪ੍ਰੇਮ ਦੇ ਬੰਨ੍ਹੇ ਹੋਏ, ਗੁਰੂ ਪਿਤਾ ਦੇ ਪ੍ਰੇਮ ਨਾਲ ਰੰਗੇ ਹੋਏ, ਜਿਹੜੇ ਗੁਰੂ ਦੇ ਇੱਕ ਬੋਲ ਤੇ ਆਪਦੀ ਜਾਨ ਵਾਰਨ ਲਈ ਤਿਆਰ ਹੋਣ, ਉਹਨਾਂ ਨੂੰ ਕੌਣ ਹਰਾ ਸਕਦਾ ਸੀ? ਇੱਕ ਪਾਸੇ ਮੁਗਲ ਤਨਖਾਹਾਂ ਲੈ ਕੇ ਲੜਨ ਵਾਲੇ ਤੇ ਇੱਕ ਪਾਸੇ ਗੁਰੂ ਨਾਲ ਪ੍ਰੇਮ ਦਾ ਸੌਦਾ ਕਰਨ ਵਾਲੇ, ਫਿਰ ਹਾਰ ਦਾ ਤਾਂ ਡਰ ਹੀ ਨਹੀਂ ਸੀ ਕੋਈ। ਮੁੱਠੀ ਭਰ ਛੋਲੇ ਚੱਬ ਕੇ ਰਣ ਵਿੱਚ ਜੂਝਣ ਲਈ ਚਾਲੀ ਦੇ ਚਾਲੀ ਇੱਕ ਦੂਜੇ ਤੋਂ ਕਾਹਲੇ ਸੀ। ਕੌਮ ਤੋਂ, ਸੱਚ ਤੋਂ, ਗੁਰੂ ਤੋਂ ਆਪਾ ਵਾਰਨ ਲਈ ਇੱਕ ਠੰਡ ਦੂਜੇ ਫੱਟ ਵੱਜਣੇ ਸੀ ਤਲਵਾਰਾਂ ਦੇ। ਇੱਕ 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 ਕੌਮੀ ਪਰਵਾਨੇ ਨੇ ਸਿਰ ਵੱਢਣੇ ਸੀ ਹਜ਼ਾਰਾਂ ਦੇ। ਸਿਰ ਦੇ ਕੇ ਸਿੱਖਾਂ ਜਿਨ੍ਹਾਂ ਸਿੱਖੀ ਨੂੰ ਜਿੱਤਿਆ ਸੀ, ਉਹਨਾਂ ਕੀ ਫਰਕ ਪੈਣੇ ਜਿੱਤਾਂ ਹਾਰਾਂ ਦੇ। ਉਹਨਾਂ ਮੌਤ ਤੋਂ ਕੀ ਡਰਨਾ ਸੀ ਜਿਨ੍ਹਾਂ ਨੱਚਣਾ ਹੀ ਸਿੱਖਿਆ ਖੰਡੇ ਦੀਆਂ ਧਾਰਾਂ ਤੇ।
ਉਹ ਮੌਤ ਨੂੰ ਕਰਨ ਮਖੌਲਾਂ ਜਿਹੜੇ ਤੁਰਦੇ ਲੰਗੀਆਂ ਤਲਵਾਰਾਂ ਤੇ। ਤੇ ਜਿਹੜੇ ਜਰਨੈਲ ਗੁਰੂ ਗੋਬਿੰਦ ਸਿੰਘ ਵਰਗਾ ਹੋਵੇ, ਫਿਰ ਉਹਨਾਂ ਯੋਧਿਆਂ ਨੂੰ ਕੌਣ ਹਰਾ ਸਕਦਾ। ਸਿੰਘ ਸਲਾਹ ਕਰਦੇ, ਚਾਲੀ ਚਾਲੀ ਇਕੱਠੇ ਜਾ ਵੈਰੀ ਨਾਲ ਲੜਦੇ, ਪਰ ਦਸ਼ਮੇਸ਼ ਪਿਤਾ ਪਰ ਦਸ਼ਮੇਸ਼ ਪਿਤਾ ਜੀ ਨੇ ਹੁਕਮ ਲਾਇਆ ਕਿ ਪੰਜ ਪੰਜ ਸਿੰਘ ਜੱਥੇ ਬਾਹਰ ਜਾ ਕੇ ਵੈਰੀ ਤੇ ਸ਼ੇਰਾਂ ਵਾਂਗ ਝਪਟਣਗੇ। ਪਹਿਲਾ ਜੱਥਾ ਭਾਈ ਮੋਹਕਮ ਸਿੰਘ ਜੀ ਲੈ ਕੇ ਗਏ। ਪੰਜਾਂ ਨੇ ਹੀ ਹਜ਼ਾਰਾਂ ਮੁਗਲਾਂ ਦੇ ਸਿਰ ਵੱਢ ਵੈਰੀ ਵਿੱਚ ਤਰਥੱਲੀ ਮਚਾ ਦਿੱਤੀ। ਹਜ਼ਾਰਾਂ ਵੈਰੀਆਂ ਨੂੰ ਪਾਰ ਬੁਲਾ ਪੰਜੇ ਹੀ ਜੈਕਾਰੇ ਲਾਉਂਦੇ ਸ਼ਹੀਦੀ ਜਾਮ ਪੀ ਗਏ। ਫੇਰ ਇੱਕ ਹੋਰ ਜੱਥਾ ਗਿਆ। ਗੁਰੂ ਦੇ ਮਰਜੀਵੜੇ ਮੌਤ ਨੂੰ ਮਖੌਲਾਂ ਕਰਦੇ ਹਜ਼ਾਰਾਂ ਵੈਰੀਆਂ ਦਾ ਨਾਸ਼ ਕਰ ਆਪ ਵੀ ਸ਼ਹੀਦੀਆਂ ਪਾ ਗਏ। ਚਾਲੀਆਂ ਵਿੱਚੋਂ ਦਸ ਸਿੰਘ ਹਜ਼ਾਰਾਂ ਵੈਰੀਆਂ ਨਾਲ ਲੜਦੇ ਲੜਦੇ ਸ਼ਹੀਦੀਆਂ ਪਾ ਚੁੱਕੇ ਸੀ। ਸਾਹਿਬਜ਼ਾਦਾ ਅਜੀਤ ਸਿੰਘ ਜੀ ਨੇ ਸਿੰਘਾਂ ਨੂੰ ਕਿਹਾ ਕਿ ਤੀਜੇ ਜੱਥੇ ਨਾਲ ਉਹ ਮੈਦਾਨੇ ਜੰਗ ਵਿੱਚ ਜਾਣਗੇ। ਪਰ ਭਾਈ ਦਇਆ ਸਿੰਘ ਜੀ ਬੋਲਦੇ ਆ, ਅਜੀਤ ਸਿੰਘ ਜੀ, ਤੁਸੀਂ ਜੰਗ ਵਿੱਚ ਨਾ ਜਾਓ, ਗੁਰੂ ਪੁੱਤਰ ਹੋਣ ਕਰਕੇ ਤੁਹਾਨੂੰ ਪੰਥ ਦੀ ਬਹੁਤ ਲੋੜ ਹੈ। ਤੁਹਾਡੀ ਸ਼ਹੀਦੀ ਨਾਲ ਸਿੱਖ ਕੌਮ ਨੂੰ ਵੱਡਾ ਘਾਟਾ ਪੈਣਾ। ਅਜੀਤ ਸਿੰਘ ਜੀ ਬੋਲਦੇ ਆ, ਮੇਰੇ ਗੁਰੂ ਪਿਤਾ ਜੀ ਲਈ ਸਭ ਸਿੰਘ ਬਰਾਬਰ ਨੇ, ਪੰਥ ਵਿੱਚ ਰਿਸ਼ਤੇ ਨਹੀਂ, ਜਜ਼ਬੇ ਮਾਇਨੇ ਰੱਖਦੇ ਨੇ। ਬਾਬਾ ਅਜੀਤ ਸਿੰਘ ਜੀ ਨੇ ਗੁਰੂ ਦਸ਼ਮੇਸ਼ ਸਿੰਘ ਜੀ ਤੋਂ ਆਗਿਆ ਲਈ ਤੇ ਮੰਗ ਕੀਤੀ ਯੁੱਧ ਵਿੱਚ ਜਾਣ ਦੀ। ਗੁਰੂ ਜੀ ਨੇ ਆਪਦੇ ਹੱਥੀਂ ਆਪਦੇ ਪੁੱਤ ਨੂੰ ਜੰਗ ਵੱਲ ਤੋਰਿਆ। ਤੁਰਨ ਲੱਗੇ ਬਾਬਾ ਅਜੀਤ ਸਿੰਘ ਜੀ ਨੇ ਕਿਹਾ ਆਪਣੇ ਗੁਰੂ ਪਿਤਾ ਨੂੰ, ਮੇਰਾ ਨਾਮ ਅਜੀਤ ਸਿੰਘ ਪਿਤਾ ਜੀ, ਮੈਂ ਜਿੱਤਿਆ ਨਾ ਜਾਵਾਂਗਾ, ਜੇ ਜਿੱਤਿਆ ਗਿਆ ਤਾਂ ਮੁੜ ਜਿਉਂਦਾ ਨਾ ਆਵਾਂਗਾ। ਤੇ ਗੁਰੂ ਪਿਤਾ ਨੇ ਪੁੱਤਰ ਨੂੰ ਗਲੇ ਲਾਇਆ ਤੇ ਜੰਗ ਵੱਲ ਨੂੰ ਤੋਰ ਦਿੱਤਾ ਤੇ ਮਾਂ ਗੁਜਰੀ ਦੇ ਲਾਲ ਨੇ ਸਾਬਤ ਕਰ ਦਿੱਤਾ, ਉਹ ਕੇਵਲ ਲੋਕਾਂ ਦੇ ਸਿਰ ਮੰਗਣ ਨਹੀਂ ਜਾਣਦਾ, ਧਰਮ ਕੌਮ ਤੋਂ ਆਪਦੇ ਉਹ ਪੁੱਤ ਵੀ ਵਾਰ ਸਕਦਾ। ਵਾਹਿਗੁਰੂ ਜੀ ਕਾ ਖਾਲਸਾ।